ਹੈ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਜੋੜੀ, ਕਿਤੇ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਦੀ ਜੋੜੀ, ਕਿਤੇ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖੇ ਦੀ ਜੋੜੀ, ਕਿਤੇ ਨਵਤੇਜ ਸਿੰਘ ਤੇ ਹਰਚੰਦ ਸਿੰਘ ਦੀ ਜੋੜੀ।
ਕਾਲਾ ਸਿੰਘ ਦੇ ਘਰੇ ਭਾਈ ਮਜ਼੍ਹਬੀ ਸਿੰਘ ਉਹਨਾਂ ਦੇ ਘਰੇ ਭੰਡਾਰਾ ਚੱਲ ਰਿਹਾ ਚਾਹ ਦਾ।
ਇਹ ਜੋੜੀਆਂ ਬਣਾ ਬਣਾ
ਬਹੁਤ ਵਧੀਆ ਸੰਗਤਾਂ ਦੀ ਸੇਵਾ ਕਰ ਰਹੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਜੋੜੀ ਜਾ ਰਹੀ ਆ। ਇਹ ਦੋ ਯੋਧੇ।
ਸ਼ਾਬਾਸ਼, ਸ਼ਾਬਾਸ਼ ਸੰਗਤੇ, ਚਲੋ ਕਰਾਂ ਸਾਰੇ।
ਜਿੱਧਰ ਵੀ ਜਾਂਦੇ ਸਲੂਟ ਮਾਰਦੇ ਆ।
ਓਏ ਆ ਜਾਓ ਕਰਾਂ, ਗਿਆਨੀ ਆਓ। ਆ ਜਾਓ ਕਰਾਂ ਅੰਦਰ, ਚਾਹ ਚੂਹ ਪੀ ਲਓ, ਆ ਜਾਓ ਕਰਾਂ, ਸ਼ਾਬਾਸ਼।
ਜਨਰਲ ਲਾਭ ਸਿੰਘ।
ਆ ਜਾਓ, ਆ ਜਾਓ ਮੇਰੇ ਵੀਰ, ਕਰਾਂ ਬੈਠੋ ਅੰਦਰ, ਸ਼ਾਬਾਸ਼।
ਤੁਰੇ ਜਾਂਦਿਆਂ ਨੂੰ ਮੋਟਰਸਾਈਕਲ ਤੇ ਇੱਕ ਹੋਰ ਯੋਧਾ ਨਜ਼ਰ ਆਇਆ, ਉਹ ਸਿਰੋਂ ਰੋਡਾ। ਉਹਦਾ ਪੂਰਾ ਨਾਮ ਇਤਿਹਾਸ ਵਿੱਚੋਂ ਮੈਨੂੰ ਕਿਤੇ ਮਿਲਿਆ ਨਹੀਂ, ਉਹਨੂੰ ਕੱਕੜ ਸਾਹਿਬ ਕਰਕੇ ਲਿਖਿਆ ਮਿਲਦਾ ਹੈ। ਉਹ ਕੱਕੜ ਨਾਂ ਦਾ ਸੂਰਮਾ, ਉਹ ਵੀ ਉਹਨਾਂ ਨੂੰ ਨਿਗਾਹ ਪਿਆ, ਉਹਨੂੰ ਵੀ ਪੁਲਿਸ ਦੀ ਵਰਦੀ ਪਵਾਈ। ਹੁਣ ਇਹ ਤਿੰਨੋਂ ਜਾਣੇ ਬੁਲਟ ਮੋਟਰਸਾਈਕਲ ਉੱਤੇ ਜਾ ਰਹੇ ਨੇ, ਦੁਗ ਦੁਗ ਕਰਦਾ ਜਾ ਰਿਹਾ ਬੁਲਟ। ਆਹ ਬੁਲਟ ਅੱਜ ਕਲਾਕਾਰਾਂ ਨੇ ਬੜਾ ਬਦਨਾਮ ਕੀਤਾ ਪਿਆ।
ਚਲੋ, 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 ਸ਼ਾਬਾਸ਼।
ਆਹ ਨਾ ਫੁਕਰਾ ਜਿਹਾ ਕਲਾਕਾਰ, ਇਹ ਜਿਹੜਾ ਗਾਉਂਦਾ ਫਿਰਦਾ ਮੋਹਰੇ ਜੱਟ ਖਾੜਕੂ ਖੜ੍ਹਾ, ਇਹਨੂੰ ਪਤਾ ਹੀ ਨਹੀਂ ਵੀ ਖਾੜਕੂ ਹੁੰਦੇ ਕਿੱਦਾਂ ਦੇ ਨੇ। ਖਾੜਕੂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਤੱਕਦੇ ਫਿਰਦੇ ਆ। ਲੱਖ ਲਾਹਨਤ ਐਸੇ ਸੋਚ ਦੇ ਗੀਤ ਲਿਖਣ ਵਾਲਿਆਂ ਨੂੰ, ਜਿਹੜੇ ਸ਼ਰਾਬ ਪੀ ਕੇ ਮੱਘੇ ਮਾਰਦੇ, ਇਸ ਗੀਤ ਉੱਤੇ ਨੱਚਦੇ, ਆਪਣੇ ਆਪ ਨੂੰ ਖਾੜਕੂ ਸਮਝੀ ਬੈਠੇ ਆ। ਕਾਸ਼ ਕਿਤੇ ਏਦਾਂ ਦੇ ਸੂਰਮੇ ਜੇਲ੍ਹਾਂ ਤੋਂ ਆਉਣ ਬਾਹਰ, ਫਿਰ ਗੁਰਜੀਤ ਨੂੰ ਧੌਣੋਂ ਫੜ ਕੇ ਦੱਸਣਗੇ ਵੀ ਖਾੜਕੂ ਹੁੰਦੇ ਕਿੱਦਾਂ ਦੇ ਨੇ। ਅੱਧੀ ਕਵਿਤਾ ਗਾਈ ਸੀ, ਕਾਸ਼ ਕਿਤੇ ਅੱਜ ਜੇਲ੍ਹੋਂ ਬਾਹਰ।
ਠੀਕ ਆ, ਠੀਕ ਆ, ਕਾਲੇ।
ਤੂੰ ਹੁੰਦਾ। ਉਹ YouTube ਦੇ ਉੱਤੇ ਪਈ ਆ, ਆਪ ਸਾਰੀਆਂ ਸੰਗਤਾਂ ਸੁਣ ਸਕਦੇ ਹੋ। ਆਓ ਸਰਵਣ ਕਰੀਏ ਜੀ, ਇਹ ਜੋੜੀ ਕਿੱਧਰ ਨੂੰ ਜਾ ਰਹੀ ਆ। 27 ਅਕਤੂਬਰ ਦਾ ਦਿਨ ਹੈ, 1982 ਈਸਵੀ ਹੈ। 1982 ਈਸਵੀ, 27 ਅਕਤੂਬਰ ਵਾਲੇ ਦਿਨ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਨੰਗਲ ਖਾਨਾ ਪਿੰਡ ਵਿੱਚ ਨਰਕਧਾਰੀਆਂ ਦਾ ਸੱਤਵਾਂ ਸਿਤਾਰਾ ਬੁਝਾਉਣ ਵਾਸਤੇ ਚੱਲੇ ਨੇ। ਸੱਤਵੇਂ ਸਿਤਾਰੇ ਨੂੰ, ਉਹ ਚਮਕਦੇ ਨੂੰ ਅੱਜ ਮਿੱਟੀ ਵਿੱਚ ਰੋਲਣ ਚੱਲੇ ਨੇ। ਇਹ ਤਿੰਨੋਂ ਸੂਰਮਿਆਂ ਦਾ ਜਦੋਂ ਬੁਲਟ ਮੋਟਰਸਾਈਕਲ ਰੁਕਿਆ ਨਾ, ਇਹਨਾਂ ਨੇ ਮੋਟਰਸਾਈਕਲ ਬੰਦ ਨਹੀਂ ਕੀਤਾ। AK-47 Sodhi ਨੇ ਮੋਢੇ ਵਿੱਚ ਪਾਈ ਹੋਈ ਆ। ਜਦੋਂ ਗਏ, ਪੁਲਿਸ ਵਾਲਿਆਂ ਨੂੰ ਵੇਖ ਕੇ ਤਾਂ ਨਰਕਧਾਰੀਆਂ ਨੂੰ ਚਾਅ ਚੜ੍ਹ ਜਾਂਦਾ ਸੀ ਭਈ ਇਹ ਤਾਂ ਸਰਕਾਰ ਨੇ ਸਾਡੇ ਸੇਵਾਦਾਰ ਬਣਾਏ ਹੋਏ ਆ। ਇਹਨਾਂ ਨੇ ਜਾਣ ਸਾਰ ਆਖਿਆ ਨਰਕਧਾਰੀਆਂ ਨੂੰ, ਕਹਿਣ ਲੱਗੇ, ਮਹਾਂਪੁਰਸ਼ੋ, ਧੰਨ ਨਿਰੰਕਾਰ। ਇਹਨਾਂ ਬੜਾ ਚੌੜਾ ਹੋ ਕੇ ਅੱਗੇ ਆਖਿਆ, ਧੰਨ ਨਿਰੰਕਾਰ, ਆਓ ਵੀ ਆਓ, ਸਰਕਾਰੀ ਅਫਸਰੋ, ਕਿਵੇਂ ਆਏ ਹੋ? ਉਹ ਕਹਿਣ ਲੱਗੇ ਜੀ, ਇਸ ਇਲਾਕੇ ਵਿੱਚ ਗਸ਼ਤ ਤੇ ਸਾਡੀ ਡਿਊਟੀ ਲੱਗੀ ਆ, ਹੁਸ਼ਿਆਰਪੁਰ ਥਾਣੇ ਤੋਂ ਆਏ ਆ। ਅਸੀਂ ਸੋਚਿਆ ਵੀ ਚਲੋ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਜਾਈਏ ਤੇ ਨਾਲ ਉਹਨਾਂ ਨੂੰ ਪੁੱਛ ਜਾਈਏ ਵੀ ਕੋਈ ਦੁੱਖ ਤਕਲੀਫ ਆ ਤਾਂ ਦੱਸੋ। ਇਹ ਉਸੇ ਟਾਈਮ ਫੁੱਟ ਪਿਆ ਨਰਕਧਾਰੀਆ, ਕਹਿਣ ਲੱਗਾ, ਸਾਡੀ ਤਾਂ ਕੋਈ ਵਾਹ ਵੱਲ ਨਾ ਵੇਖੇ, ਸਾਨੂੰ ਦੁੱਖ ਤਕਲੀਫ ਕੀ ਹੋਣੀ ਆ, ਸਾਡੇ ਨਾਲ ਪੰਗਾ ਲੈਣ ਵਾਲੇ ਵੱਡੇ ਵੱਡੇ ਅਸੀਂ ਮਿੱਟੀ 'ਚ ਰੋਲ ਦਿੱਤੇ। ਆ 4 ਸਾਲ ਪਹਿਲਾਂ 1978 ਵਿੱਚ
ਕੱਟਿਆ ਜੀ ਯਾਰ।
ਆ 4 ਸਾਲ ਪਹਿਲਾਂ ਸ਼ੀਰਨੀ ਵਾਂਗੂ ਖਿਲਾਰ ਦਿੱਤਾ ਅੰਮ੍ਰਿਤਸਰ ਦੀ ਧਰਤੀ ਤੇ।
ਚੱਲ ਪਾ ਦੇ, ਮਾੜੀ ਜਿਹੀ ਪਾ ਦੇ ਯਾਰ, ਮਾੜੀ ਜਿਹੀ ਲੈ। ਬਸ।
ਉਹ ਤਾਂ ਕਿਤੇ ਮੁੰਡੂ ਜਿਹਾ ਆ ਜਾਂਦਾ ਹੈ। ਮਾਫ਼ ਕਰਨਾ, ਮੁੰਡੂ ਸ਼ਬਦ ਉਹਦਾ ਹੈ।
ਤੂੰ ਨਹੀਂ ਖਾਣੇ ਪਤਾ?
ਸਿੰਘ ਜੀ ਵਾਸਤੇ ਮੁੰਡੂ।
ਆ ਫਿਰ ਠੀਕ ਆ, ਇੱਥੋਂ ਫੜੀ ਆਪਣੇ ਨਾਲ ਬਣਾਈ ਚੱਲੀਂ, ਚੰਗਾ।
ਸੰਤਾਂ ਦੀ ਉਮਰ ਕੇਵਲ 35 1982 ਦੇ ਵਿੱਚ ਸੰਤਾਂ ਦੀ ਉਮਰ ਕੇਵਲ 35 ਵਰ੍ਹੇ ਦੀ, 1947 ਵਿੱਚ ਬਾਬਾ ਜੀ ਦਾ ਜਨਮ ਹੈ ਤੇ 1947 ਤੋਂ ਲੈ ਕੇ 82 ਤੱਕ ਅੰਕੜਾ ਕੱਢ ਲਿਓ, 35 ਸਾਲ ਦੀ ਅਰਬਲਾ ਬਣਨੀ।
ਇੱਥੋਂ ਫੜ ਲਈ ਐਂ ਕਰਕੇ।
ਇਹ ਕਹਿ ਰਿਹਾ, ਬਕਵਾਸ ਕਰਦਾ, ਕਹਿੰਦਾ ਉਹ ਤਾਂ ਕਿਤੇ ਮੁੰਡੂ ਜਿਹਾ ਉਦਣ ਆ ਜਾਂਦਾ ਨਾ, ਅਸੀਂ ਉਹ ਵੀ ਭੜਕਾ ਦੇਣਾ ਸੀ। ਜਨਰਲ ਲਾਭ ਸਿੰਘ ਨੇ ਆਖਿਆ, ਕਹਿਣ ਲੱਗੇ, ਮਹਾਂਪੁਰਸ਼ੋ, ਮੁੰਡੂ ਕਿਹਨੂੰ ਕਹਿ ਰਹੇ ਹੋ? ਕਹਿਣ ਲੱਗਾ, ਉਹੀ ਜਿਹੜਾ ਆਪਣੇ ਆਪ ਨੂੰ ਵੱਡਾ ਜਰਨੈਲ ਬਣਿਆ ਫਿਰਦਾ, ਜਰਨੈਲ ਸਿੰਘ ਭਿੰਡਰਾਂਵਾਲਾ। ਤੇ ਭਾਈ ਸੁਰਿੰਦਰ ਸਿੰਘ ਸੋਢੀ ਨੇ ਆਖਿਆ, ਪਾਪੀਆ, ਬਕਵਾਸ ਬੰਦ ਕਰ ਲੈ। ਤੁਹਾਨੂੰ ਸਰਕਾਰੀ ਅਦਾਲਤ ਵਿੱਚੋਂ ਬਰੀ ਕਰ ਦਿੱਤਾ, ਪਰ ਖਾਲਸੇ ਪੰਥ ਦੀ ਅਦਾਲਤ ਕਦੇ ਦੁਸ਼ਟਾਂ ਨੂੰ ਬਰੀ ਨਹੀਂ ਕਰਦੀ। ਬਸ ਤੇਰਾ ਅੰਤ ਆ ਗਿਆ। ਸਿੰਘਾਂ ਨੇ ਬੰਦੇ ਖਾਣੀ ਦਾ ਕੀਤਾ ਮੂੰਹ ਸਿੱਧਾ। ਉਹ ਪਾਪੀ ਬਦਕਾਰ, ਪੰਜਾਬ ਦਾ ਹਰਨਾਕਸ਼, ਸਿੰਘਾਂ ਦੇ ਕਿਵੇਂ ਗੱਡੀ ਚੜ੍ਹਨ ਲੱਗੇ ਨੇ, ਸਿੰਘਾਂ ਦੇ ਮੂੰਹ ਤੇ ਚੜ੍ਹੀਆਂ ਲਾਲੀਆਂ, ਛੱਡਿਆ ਸਤਿ ਸ੍ਰੀ ਅਕਾਲ ਦਾ ਜੈਕਾਰਾ, ਠਾਹ ਠਾਹ ਕਰਕੇ ਨਰਕ ਧਾਰੀਆਂ ਨੂੰ ਨਰਕਾਂ ਵੱਲ ਨੂੰ ਯੋਧਿਆਂ ਨੇ ਹੈ ਕਿਉਂ ਪਹੁੰਚਾ ਦਿੱਤਾ।
ਇੱਥੋਂ ਫੜ ਕੇ, ਐਂ ਫੜ ਲਈ ਬਸ। ਸਾਰੇ ਘੁਮਾਈ ਚੱਲਿਆ ਕਰੀਂ ਬਸ।
ਮੋਟਰਸਾਈਕਲ ਉੱਤੇ ਫੌਜਾਂ ਲੰਗਰ ਖਾਨਾ ਆਈਆਂ ਨੇ, ਲੰਗਰ ਖਾਨਾ ਆਈਆਂ ਨੇ। ਮੋਟਰਸਾਈਕਲ ਉੱਤੇ ਫੌਜਾਂ ਲੰਗਰ ਖਾਨਾ ਆਈਆਂ ਨੇ। ਸੋਢੀ ਤੱਕੜ ਲਾਲ ਸਿੰਘ ਨੇ ਪੁਲਿਸ ਵਰਦੀਆਂ ਪਾਈਆਂ ਨੇ ਜੀ, ਪੁਲਿਸ ਵਰਦੀਆਂ ਪਾਈਆਂ ਨੇ।
ਥੋੜ੍ਹੇ, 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 ਥੋੜ੍ਹੇ। ਆ ਦੋ ਕੁ ਦੇ ਮੈਨੂੰ, ਦੋ ਕੁ। ਦੋ ਹੀ, ਦੋ ਹੀ, ਦੋ ਹੀ।
ਉਹ ਲੈ ਲਓ।
ਸੋਢੀ ਕੱਕੜ ਲਾਭ ਸਿੰਘ ਨੇ ਵਰਦੀਆਂ ਪਾਈਆਂ ਨੇ। ਜਦੋਂ 17 ਬਹਾਦਰ ਲੱਗਾ, ਗੱਲਾਂ ਮੂੰਹ ਆਈਆਂ ਨੇ ਜੀ, ਜੋ ਗੱਲਾਂ ਮੂੰਹ ਆਈਆਂ ਨੇ।
ਰਾਮੇ ਉਰੇ। ਮੈਂ ਇੱਥੋਂ ਹੀ ਫੜੀ ਰੱਖਣਾ, ਆਈਂ ਫੜੀ ਰੱਖਣਾ। ਬਸ ਸਿੱਧਾ ਹੀ ਰੱਖੀ ਆ।
ਬਾਪੂ ਤਾਂ ਹੈਗਾ ਹੀ ਆ।
ਓ ਰੱਬੀ, ਮਾੜੀ ਵੀਡੀਓ ਬਣਾ ਕੇ ਚਾਚੇ ਨੂੰ ਫੜਾ ਦੀਂ।
ਐ ਨਾ ਕਰ।
ਵੀਡੀਓ ਬਣਾ ਕੇ ਦੀ ਚਾਚੇ ਨੂੰ, ਐਂ ਚਲਾ ਕੇ ਵੀਡੀਓ ਬਣਾ ਦੇ ਸਾਰੀ।
ਬਾਬੇ ਨੂੰ ਬਰਾਬਰ ਬਣਨਾ ਹੀ ਪੈਣਾ। ਮਾੜਾ ਬੁਲਾ।
ਫੋਨ ਕਿੱਥੇ ਤੇਰਾ?
ਮਾਰ ਬਜ਼ੁਰਗ ਨੂੰ।
ਤੇ ਬਾਪੂ ਨੂੰ ਬਾਈ
ਇੱਥੇ ਬਹਿ ਜਾ।
ਯਾਰ, ਮੰਨ ਲਈਦਾ ਹੁੰਦਾ, ਖੜ।
ਆਈਆਂ ਨੇ।
ਖੜ।
ਪੰਜਾਹ ਦੀ ਸਾਡੇ ਨੇ ਸੰਤ ਨੇ ਲਈਆਂ ਫੇ ਅੰਗੜਾਈਆਂ ਨੇ ਜੀ, ਲਈਆਂ ਫੇ।